ਸਤਿ ਸ਼੍ਰੀ ਅਕਾਲ, ਮੈਂ ਹਾਂ ਡਾਕਟਰ rajinder Singh, ਤੁਸੀਂ ਦੇਖ ਰਹੇ ਹੋ dera television। Dera television ਤੇ ਅੱਜ ਮੇਰੀ ਇਹ ਪਹਿਲੀ ਵੀਡੀਓ ਹੈ। ਵੀਡੀਓ ਇਸ ਕਰਕੇ ਵੀ ਬਣਾਉਣੀ ਜ਼ਰੂਰੀ ਹੋਈ ਹੈ ਕਿਉਂਕਿ ਸ਼ਾਇਦ ਕਈ ਲੋਕਾਂ ਨੂੰ ਅਜੇ ਤੱਕ ਇਹ ਪਤਾ ਨਹੀਂ ਲੱਗਾ ਹੈ ਕਿ ਜੋ dera Television ਨਾਂ ਦਾ ਨਵਾਂ YouTube channel ਸ਼ੁਰੂ ਕੀਤਾ ਗਿਆ ਹੈ, ਉਹ ਮੇਰੇ ਵੱਲੋਂ ਹੀ ਕੀਤਾ ਗਿਆ ਹੈ। ਤੁਹਾਨੂੰ ਹੁਣ ਅੱਜ ਦੱਸਦੇ ਹਾਂ ਕਿ ਆਖਰਕਾਰ dera Television ਨੂੰ ਸ਼ੁਰੂ ਕਰਨ ਦੀ ਮੈਨੂੰ ਜ਼ਰੂਰਤ ਕਿਉਂ ਪਈ। ਦਰਅਸਲ 5aabtoday channel ਤੁਸੀਂ ਸਾਰੇ ਜਾਣਦੇ ਹੋ ਕਿ ਕਾਫੀ ਪੰਜਾਬ ਦਾ ਇੱਕ ਵੱਡਾ ਚੈਨਲ ਬਣ ਚੁੱਕਾ ਹੈ ਤੇ ਸਾਡੇ ਕੋਲ ਸਾਰੇ ਪੰਜਾਬ ਤੋਂ ਖਬਰਾਂ ਆਉਂਦੀਆਂ ਹਨ ਅਤੇ ਉਸ ਦੇ ਵਿੱਚ ਅਸੀਂ ਕਈ ਸਾਡੇ dera baba nanak ਨਾਲ ਸੰਬੰਧਿਤ ਜੋ ਖਬਰਾਂ ਸਨ, ਉਹ ਨਹੀਂ ਚਲਾ ਪਾਉਂਦੇ ਸਨ, ਕਿਉਂਕਿ ਇਹ ਵੀ ਪਤਾ ਹੈ ਸਾਰਿਆਂ ਨੂੰ ਕਿ ਮੈਂ dera baba nanak ਤੋਂ ਬਿਲੋਂਗ ਕਰਦਾ ਹਾਂ ਤੇ ਇਹ ਮੇਰਾ ਆਪਣਾ ਸ਼ਹਿਰ ਹੈ, ਇੱਥੋਂ ਦੇ ਲੋਕ ਮੇਰੇ ਆਪਣੇ ਹਨ, ਇੱਥੋਂ ਦੀਆਂ ਖਬਰਾਂ ਦੇ ਵਿੱਚ ਮੇਰੀ ਨਿੱਜੀ ਦਿਲਚਸਪੀ ਹਮੇਸ਼ਾ ਹੁੰਦੀ ਹੈ। ਪਰ ਇਸ ਦੇ ਬਾਵਜੂਦ ਜਦ ਮੈਨੂੰ ਕਈ ਇੱਥੋਂ ਦੇ ਲੋਕ ਫੋਨ ਕਰਦੇ ਸਨ ਤਾਂ ਮੇਰੇ ਕੋਲ ਉਹਨਾਂ ਨੂੰ ਕਈ ਵਾਰੀ ਖਬਰਾਂ ਨਾ ਲਾਉਣ ਦਾ ਜਵਾਬ ਵੀ ਨਹੀਂ ਦਿੱਤਾ ਜਾਂਦਾ ਸੀ। ਇਸੇ ਨੂੰ ਧਿਆਨ 'ਚ ਰੱਖ ਕੇ ਹੀ dera baba nanak ਦੇ ਲੋਕਾਂ ਦੇ ਲਈ ਇੱਕ ਲੋਕਲ ਚੈਨਲ ਦੀ ਮੇਰੇ ਵੱਲੋਂ ਸ਼ੁਰੂਆਤ ਕੀਤੀ ਗਈ ਹੈ, ਜਿਸ ਦੇ ਵਿੱਚ ਸਿਰਫ ਖਬਰਾਂ ਹੀ ਨਹੀਂ ਹੋਣਗੀਆਂ, ਸਗੋਂ dera baba nanak ਦੇ ਸਾਰੇ ਲੋਕਾਂ ਦੀ ਸਮੱਸਿਆਵਾਂ, ਭਾਵੇਂ ਉਹ ਛੋਟੀ ਤੋਂ ਛੋਟੀ ਸਮੱਸਿਆ ਭਾਵੇਂ ਕਿਉਂ ਨਾ ਹੋਵੇ, ਉਹ ਆਪਾਂ dera Television ਦੇ ਉੱਪਰ ਉਸ ਨੂੰ ਨਸ਼ਰ ਕਰਾਂਗੇ ਔਰ ਬਿਲਕੁਲ ਫ੍ਰੀ ਆਫ ਕਾਸਟ ਉਹ ਖਬਰ ਹੋਵੇਗੀ। ਕਿਸੇ ਵੀ ਖਬਰ ਦਾ ਕੋਈ ਵੀ ਪੈਸਾ ਵੀ ਅਸੀਂ ਨਹੀਂ ਲੈਂਦੇ ਹਾਂ, ਪਹਿਲਾਂ ਵੀ ਨਹੀਂ ਲੈਂਦੇ ਹਾਂ, ਪਰ dera Television ਤੇ ਵੀ ਇਹ ਚੈਨਲ ਤੁਹਾਡਾ ਹੈ, dera baba nanak ਦੇ ਲੋਕਾਂ ਦਾ ਹੈ। ਇਸ ਤੋਂ ਇਲਾਵਾ ਤੁਹਾਨੂੰ ਮੈਂ ਵੀ ਦੱਸਦਾ ਕਿਉਂਕਿ dera baba nanak ਦੇ ਨਾਲ ਨਾਲ ਕਲਾਨੌਰ ਤੇ ਫਤਿਹਗੜ੍ਹ ਚੂੜੀਆਂ ਦੇ ਵਿੱਚ ਵੀ ਲੋਕ ਸਾਡੇ 5aabtoday channel ਨੂੰ ਕਾਫੀ ਪਸੰਦ ਕਰਦੇ ਹਨ ਅਤੇ ਉੱਥੋਂ ਵੀ ਮੈਨੂੰ ਅਕਸਰ ਕਈ ਵਾਰੀ ਮੁਸ਼ਕਲਾਂ ਦੇ ਫੋਨ ਆਉਂਦੇ ਰਹਿੰਦੇ ਹਨ ਕਿ ਕੋਈ ਸਮੱਸਿਆ ਹੈ ਤਾਂ ਉਹ ਖਬਰ ਆਪਣੀ 5aabtoday ਤੇ ਚਲਾਉਣਾ ਚਾਹੁੰਦੇ ਹਨ। ਪਰ ਕਿਉਂਕਿ 5aabtoday ਤੇ ਸਾਡੇ ਕੋਲ ਅਕਸਰ ਵੱਡੀਆਂ ਖਬਰਾਂ ਮੌਜੂਦ ਹੁੰਦੀਆਂ ਹਨ, ਜਿਸ ਕਰਕੇ ਉੱਥੇ ਅਸੀਂ ਲੋਕਲ ਖਬਰਾਂ ਨਹੀਂ ਸੀ ਚਲਾ ਸਕਦੇ। ਇਸੇ ਨੂੰ ਧਿਆਨ 'ਚ ਰੱਖ ਕੇ ਹੀ dera baba nanak ਦਾ ਜਿੱਥੇ ਲੋਕਲ ਚੈਨਲ ਹੋਵੇਗਾ, ਉੱਥੇ ਹੀ ਕਲਾਨੌਰ ਤੇ ਫਤਿਹਗੜ੍ਹ ਚੂੜੀਆਂ ਦੇ ਲੋਕਾਂ ਦੇ ਲਈ ਵੀ ਜੋ ਵੀ ਉੱਥੋਂ ਦੀਆਂ ਛੋਟੀਆਂ ਸਮੱਸਿਆਵਾਂ ਹੋਣਗੀਆਂ, ਸਮਾਜਿਕ ਗਤੀਵਿਧੀਆਂ ਹੋਣਗੀਆਂ ਜਾਂ ਫਿਰ ਕੋਈ ਸਿਆਸੀ ਸਰਗਰਮੀਆਂ ਹੋਣਗੀਆਂ, ਉਸ ਨੂੰ ਅਸੀਂ ਬਿਲਕੁਲ ਸਾਦੇ ਢੰਗ ਨਾਲ ਨਸ਼ਰ ਕਰਾਂਗੇ। ਮੈਂ ਤੁਹਾਨੂੰ ਇੱਥੇ ਇਹ ਵੀ ਦੱਸ ਦਵਾਂ ਕਿ dera Television ਹੀ ਇਸ ਦਾ ਨਾਮ ਕਿਉਂ ਰੱਖਿਆ ਗਿਆ ਹੈ। ਨਾਮ ਤਾਂ ਹੋਰ ਵੀ ਕੋਈ ਰੱਖੇ ਜਾ ਸਕਦੇ ਸਨ, ਪਰ ਮੈਂ ਇਸ ਨੂੰ dera Television ਦਾ ਨਾਮ ਇਸ ਕਰਕੇ ਦਿੱਤਾ ਹੈ ਕਿਉਂਕਿ ਅੱਜ ਜਦ ਟੈਕਨੋਲੋਜੀ ਦਾ ਜ਼ਮਾਨਾ ਹੈ ਤਾਂ ਹਰ ਕੋਈ ਰੀਲਾਂ ਬਣਾ ਰਿਹਾ ਹੈ, ਸ਼ਾਰਟਸ ਵੀਡੀਓ ਬਣ ਰਹੀਆਂ ਹਨ ਅਤੇ ਬੜੇ ਹੀ ਪ੍ਰਭਾਵਸ਼ਾਲੀ ਢੰਗ ਨਾਲ ਉਸ ਨੂੰ ਪੇਸ਼ ਕੀਤਾ ਜਾ ਰਿਹਾ ਹੈ। ਪਰ ਜੋ ਅਸੀਂ ਪਿਛਲੇ ਸਮੇਂ 'ਚ ਦੇਖਦੇ ਸੀ, ਇੱਕ ਟੈਲੀਵਿਜ਼ਨ ਦਾ ਇੱਕ ਵੱਖਰਾ ਰੂਪ ਹੁੰਦਾ ਸੀ, ਟੈਲੀਵਿਜ਼ਨ ਦੇਖਣ ਦਾ ਇੱਕ ਵੱਖਰਾ ਮਜ਼ਾ ਲੈਂਦੇ ਸਨ ਲੋਕ। ਮੇਰੀ ਕੋਸ਼ਿਸ਼ ਹੋਵੇਗੀ ਕਿ ਇਸ ਦਾ ਜੋ ਨਾਮ ਰੱਖਿਆ ਹੈ, ਅਸੀਂ ਉਸ ਦੇ ਤਹਿਤ ਹੀ ਅਸੀਂ ਕੰਮ ਵੀ ਕਰਾਂਗੇ। ਉਸੇ ਤਰ੍ਹਾਂ ਦੇ ਤੁਹਾਨੂੰ ਪ੍ਰੋਗਰਾਮ ਵੀ ਵੇਖਣ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਚੈਨਲ ਤੇ ਮਿਲਣਗੇ। ਸੋ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਬਿਨਾਂ ਕਿਸੇ ਦੇਰੀ ਦੇ dera Television ਦਾ ਜੋ ਸਬਸਕ੍ਰਾਈਬ ਦਾ ਬਟਨ ਹੈ, ਤੁਸੀਂ ਉਸ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਵੱਧ ਤੋਂ ਵੱਧ ਲੋਕ ਇਸ ਚੈਨਲ ਦੇ ਨਾਲ ਜੁੜ ਸਕਣ।
ਇੱਥੇ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ dera baba nanak ਦੇ ਇਸ ਲੋਕਲ ਚੈਨਲ ਦਾ, ਜਿਸ ਦਾ ਨਾਂ dera Television ਹੈ, ਉਸ ਨੂੰ ਸ਼ੁਰੂ ਕੀਤੇ ਨੂੰ ਸਿਰਫ ਅਜੇ 4 ਦਿਨ ਹੋਏ ਹਨ ਅਤੇ 4 ਦਿਨ ਦੇ ਵਿੱਚ 700 ਤੋਂ ਵੱਧ ਲੋਕਾਂ ਨੇ ਇਸ ਨੂੰ ਸਬਸਕ੍ਰਾਈਬ ਕਰ ਵੀ ਲਿਆ ਹੈ ਤੇ ਹੁਣ ਤੱਕ ਇਸ ਦੇ ਵਿਊਜ਼ ਜੋ ਆ ਰਹੇ ਹਨ, ਉਹ ਵੀ ਚੰਗੇ ਆ ਰਹੇ ਹਨ। ਸੋ ਮੈਨੂੰ ਆਸ ਹੈ ਕਿ ਜਿਵੇਂ ਤੁਸੀਂ ਪਿਛਲੇ ਕਈ ਸਾਲਾਂ ਤੋਂ ਮੇਰੀ ਪੱਤਰਕਾਰੀ ਤੇ ਭਰੋਸਾ ਪ੍ਰਗਟ ਕਰਦੇ ਆਏ ਹੋ, ਤੁਹਾਨੂੰ ਪਤਾ ਹੈ ਕਿ ਮੈਂ ਬਿਲਕੁਲ ਨਿਰਪੱਖ ਢੰਗ ਨਾਲ ਕੰਮ ਕਰਦਾ ਹਾਂ। ਲੀਡਰ ਕੋਈ ਵੀ ਹੋਵੇ, ਅਫਸਰ ਕੋਈ ਵੀ ਹੋਵੇ, ਮੈਂ ਕਦੀ ਕਿਸੇ ਦੇ ਅੱਗੇ ਝੁਕਿਆ ਨਹੀਂ ਹਾਂ। ਕੰਮ ਕਰਨ ਦੇ ਵਿੱਚ ਵੀ ਵਿਸ਼ਵਾਸ ਰੱਖਦਾ ਹਾਂ। ਕਿਸੇ ਦੇ ਨਾਲ ਕੋਈ ਨਿੱਜੀ ਵੈਰ ਵੀ ਨਹੀਂ ਹੈ, ਕਿਸੇ ਲੀਡਰ ਦੇ ਨਾਲ ਵੀ ਸਿਆਸੀ ਦੁਸ਼ਮਣੀ ਵੀ ਨਹੀਂ ਹੈ, ਪਰ ਇਸ ਦੇ ਬਾਵਜੂਦ ਆਪਣੀ ਪੱਤਰਕਾਰਤਾ ਦੇ ਨਾਲ ਮੈਂ ਕਦੀ ਸਮਝੌਤਾ ਕਿਸੇ ਨਾਲ ਵੀ ਨਹੀਂ ਕਰਦਾ ਹਾਂ। ਇਸ ਕਰਕੇ dera Television ਦੇ ਉੱਪਰ ਵੀ ਕੋਸ਼ਿਸ਼ ਕਰਾਂਗੇ ਕਿ ਕੁਝ ਵੀ ਅਜਿਹਾ ਨਾ ਦਿਖਾਇਆ ਜਾਏ ਜਿਸ ਦੇ ਨਾਲ ਸਮਾਜ ਦੇ ਵਿੱਚ ਕਿਸੇ ਨੂੰ ਗਲਤ ਮੈਸੇਜ ਜਾਵੇ। ਇਸ ਕਰਕੇ ਮੇਰੀ ਅਪੀਲ ਹੈ ਕਿ ਇਸ ਚੈਨਲ ਨੂੰ ਤੁਸੀਂ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਤਾਂ ਜੋ ਲੋਕਲ ਲੈਵਲ ਤੇ ਜੋ ਤੁਹਾਡੀਆਂ ਸਮੱਸਿਆਵਾਂ ਹਨ, ਉਸ ਨੂੰ ਅਸੀਂ ਹੋਰ ਵੀ ਚੰਗੇ ਤੇ ਵੱਡੇ ਢੰਗ ਦੇ ਨਾਲ ਲੋਕਾਂ ਦੇ ਵਿੱਚ ਰੱਖ ਸਕੀਏ। ਧੰਨਵਾਦ।